ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਮਾਂ ਪਈਆਂ ਖਤਮ ਹੋਈ ਜੰਗ, ਰਹਿਰਾਸ ਗੁਰੂ ਸਿੱਖ ਕਰਦੇ ਨੇ। ਸ਼ਾਮਾਂ ਪਈਆਂ ਖਤਮ ਹੋਈ ਜੰਗ, ਰਹਿਰਾਸ ਗੁਰੂ ਸਿੱਖ ਕਰਦੇ ਨੇ। ਪਈ ਰਾਤ ਗੁਰਾਂ ਨੇ ਲਿਆ ਫੈਸਲਾ, ਜੰਗ ਵਿੱਚ ਕੱਲ੍ਹ ਜਾਵਾਂਗੇ ਅਸੀਂ। ਮੈਦਾਨ ਛੱਡ ਕੇ ਨਾ ਸੂਰਮੇ ਆਉਂਦੇ, ਲੜਦੇ ਸ਼ਹੀਦ ਹੋ ਜਾਵਾਂਗੇ ਅਸੀਂ। ਸਿੰਘ ਹੋਏ ਵਿਆਕੁਲ, ਕੀਤੀ ਬੇਨਤੀ, ਖਾਲਸੇ ਨੇ ਅਰਜ਼ ਸੁਣਾਇਆ ਸੀ। ਰਾਤੋਂ ਰਾਤ ਗੜ੍ਹੀ ਨੂੰ ਛੱਡ ਜਾਓ, ਕਲਗੀਧਰ ਜੀ ਨੂੰ ਫਰਮਾਇਆ ਸੀ। ਕਿਹਾ ਸੰਗਤ ਸਿੰਘ ਜੀ ਨੂੰ ਪੁਸ਼ਾਕਾ ਬਖਸ਼ਿਆ, ਕਿਹਾ ਖਾਲਸਾ ਜੀ ਬੇਨਤੀ ਮੰਨ ਜਾਵਾਂਗਾ ਮੈਂ। ਕਾਇਰਤਾ ਨਾਲ ਨਾ ਨਿਕਲਾਂਗਾ ਇੱਥੋਂ, ਦੁਸ਼ਮਣ ਨੂੰ ਲਲਕਾਰ ਕੇ ਜਾਵਾਂਗਾ ਮੈਂ। ਭਾਈ ਧਰਮ ਸਿੰਘ, ਮਾਨ ਸਿੰਘ, ਦਇਆ ਸਿੰਘ ਜੀ ਸਤਿਗੁਰਾਂ ਨਾਲ ਸਿੰਘ ਚੱਲੇ ਨੇ। ਤਾਰਿਆਂ ਦੀ ਛਾਵੇਂ ਵੱਖੋ ਵੱਖ ਰਾਹ ਕੀਤੇ, ਖਾਸ ਤਾਰੇ ਦੀ ਸੇਧ ਦੇ ਉੱਤੇ ਇੱਕੋ ਥਾਂ ਚੱਲੇ ਨੇ। ਤਿੰਨ ਵਾਰ ਮਾਰੀ ਤਾੜੀ ਗੜ੍ਹੀ ਵਿੱਚੋਂ ਨਿਕਲ ਕੇ, ਉੱਚੀ ਗੁਰਾਂ ਨੇ ਆਖਿਆ, ਹਿੰਦ ਦਾ ਪੀਰ ਚੱਲਿਆ। ਹਿੰਮਤ ਹੈ ਤਾਂ ਫੜ ਲਓ ਕੋਈ ਜਰਨੈਲ ਆ ਕੇ, ਦੇ ਕੇ ਚੁਣੌਤੀ ਤੁਹਾਨੂੰ ਵੰਗਾਰ ਕੇ ਹਾਂ ਚੱਲਿਆ। ਲਿਸ਼ਕੀ ਸੀ ਕੜਕ ਕਰਦੀ ਬਿਜਲੀ, ਜ਼ਾਲਮਾਂ ਦੀਆਂ ਫੌਜਾਂ ਵਿੱਚ ਭਗਦੜ ਮਚ ਗਈ। ਗੁਰਾਂ ਨੂੰ ਨਾ ਫੜ ਸਕੇ ਦੁਸ਼ਮਣ ਕਦੇ ਵੀ, ਫੌਜਾਂ ਆਪਸ ਵਿੱਚ ਲੜ ਕੇ ਹੀ ਕੱਟ ਵੱਢ ਗਈ। ਫੌਜ ਆਪਸ ਵਿੱਚ ਲੜ ਕੇ ਹੀ ਕੱਟ ਵੱਢ ਗਈ। ਕਲਗੀਧਰ ਬਾਜਾਂ ਵਾਲੇ ਸਾਰੀ ਰਾਤ ਤੁਰੇ ਨੇ, ਮਾਛੀਵਾੜੇ ਪਹੁੰਚ ਕੇ ਉਹਨਾਂ ਚਰਨ ਪਾਏ ਨੇ। ਤਖਤਾਂ ਨੂੰ ਤਿਆਗ ਕੇ ਅਜਬ ਹੈ ਕੌਤਕ ਕੀਤਾ, ਕਲਗੀਧਰ ਪਿਤਾ ਜੀ ਨੇ ਸਿਰਹਾਣੇ ਟਿੰਡ ਦੇ ਲਾਏ ਨੇ। ਦਿਨ ਚੜ੍ਹਿਆ ਚਮਕੌਰ ਸਾਹਿਬ ਹੋਈ ਜੰਗ ਭਾਰੀ, ਕਲਗੀਧਰ ਜੀ ਦੇ ਸਿੰਘ ਸ਼ੇਰਾਂ ਵਾਂਗੂ ਲੜੇ ਨੇ। ਸ਼ਹੀਦ ਹੋਏ ਸੂਰਮੇ ਹਾਰ ਨਾ ਮੰਨੀ ਕਿਸੇ, ਬੇਵੱਸ ਹੋਏ ਮੁਗਲ ਨਿਮੋਸ਼ਾਂ ਵਾਂਗੂ ਖੜ੍ਹੇ ਨੇ। ਰਾਤ ਹੋਈ ਹੋਇਆ ਇੱਕ ਅਜਬ ਕੌਤਕ, ਸ਼ਰਨ ਕੌਰ ਬੀਬੀ ਜੀ ਨੇ ਬਹਾਦਰੀ ਦਿਖਾਈ ਸੀ। ਸਾਹਿਬਜ਼ਾਦਿਆਂ ਤੇ ਸਿੰਘਾਂ ਦੀਆਂ ਦੇਹਾਂ ਲੱਭ ਲੱਭ ਕੇ ਲੱਕੜਾਂ ਲਿਆ ਕੇ ਚਿਖਾ ਉਸ ਜਲਾਈ ਸੀ। ਜ਼ਾਲਮ ਦੀਆਂ ਫੌਜਾਂ ਵੇਖ ਦੂਰੋਂ ਭੱਜੀਆਂ ਆ ਗਈਆਂ, ਬੀਬੀ ਸ਼ਰਨ ਕੌਰ ਜੀ ਤੇਗ ਉੱਠ ਧਾਏ ਨੇ। ਕਈਆਂ ਨੂੰ ਮਾਰ ਕੇ ਨਰਕੀਂ ਪਹੁੰਚਾ ਦਿੱਤਾ, ਜੰਗ ਕਰਨ ਦੇ ਅਨੋਖੇ ਜੌਹਰ ਵਿਖਾਏ ਨੇ। ਅੰਤ ਨੂੰ ਜ਼ਾਲਮਾਂ ਨੇ ਅੱਗ ਵਿੱਚ ਸੁੱਟ ਦਿੱਤਾ, ਬਲਦੀ ਹੋਈ ਚਿਖਾ ਨਾਲ ਸ਼ਹੀਦੀ ਉਹ ਪਾ ਗਏ। ਸੁਪਤਨੀ ਸਨ ਉਹ ਭਾਈ ਪ੍ਰੀਤਮ ਸਿੰਘ ਦੀ, ਗੜ੍ਹੀ ਵਿੱਚੋਂ ਜਿਹੜੇ ਸ਼ਹੀਦੀ ਸਨ ਪਾ ਗਏ।
ਉੱਧਰ ਤਿੰਨ ਸਿੰਘ ਗੁਰੂ ਪਾਤਸ਼ਾਹ ਨੂੰ ਲੱਭਦੇ ਨੇ। ਮਾਛੀਵਾੜੇ ਗੁਰਾਂ ਨੂੰ ਵੇਖ ਨਿਹਾਲ ਹੋ ਗਏ। ਪਾਟਾ ਚੋਲਾ ਖੂਨ ਭਿੱਜਾ ਵੇਖ ਕੇ, ਪੈਰੀਂ ਛਾਲੇ ਤੱਕ ਕੇ ਨਿਰਾਸ਼ ਹੋ ਗਏ। ਧੋਤੇ ਪੈਰ ਗੁਰਾਂ ਦੇ ਪਾਣੀ ਖੂਹ ਤੋਂ ਲਿਆ ਕੇ, ਸੇਵਾ ਗੁਰਾਂ ਦੀ ਉਹਨਾਂ ਕੀਤੀ। ਮਿਲ ਪਏ ਗਨੀ ਖਾਨ, ਨਬੀ ਖਾਨ ਉਹਨਾਂ ਨੂੰ, ਸਤਿਗੁਰਾਂ ਦੀ ਸੇਵਾ ਉਹਨਾਂ ਨੇ ਵੀ ਕੀਤੀ ਸੀ। ਫੌਜਾਂ ਆ ਗਈਆਂ ਸ਼ਾਹੀ ਪਿੱਛਾ ਕਰਦੀਆਂ, ਫੌਜਾਂ ਆ ਗਈਆਂ ਸ਼ਾਹੀ ਪਿੱਛਾ ਕਰਦੀਆਂ, ਪੰਜਾਂ ਮਿਲ ਕੇ ਮਤਾ ਪਕਾਇਆ ਸੀ। ਉੱਚ ਦੇ ਪੀਰ ਮੰਜੇ ਉੱਤੇ ਬਿਰਾਜੇ ਨੇ, ਕੈਸਾ ਚੋਜ ਅੱਜ ਵਰਤਾਇਆ ਸੀ, ਕੈਸਾ ਚੋਜ ਗੁਰਾਂ ਨੇ ਅੱਜ ਵਰਤਾਇਆ ਸੀ। ਸ਼ਾਹੀ ਫੌਜਾਂ ਨਾ ਪਛਾਣ ਸਕੀਆਂ, ਕਲਗੀਧਰ ਜੀ ਆਲਮਗੀਰ ਪੁੱਜੇ। ਮੁਗਲਾਂ ਦੀਆਂ ਫੌਜਾਂ ਵਾਪਸ ਨੇ ਆ ਗਈਆਂ, ਵੱਡੇ ਵੱਡੇ ਜਰਨੈਲਾਂ ਨੂੰ ਕੁਝ ਨਾ ਸੁੱਝੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।